ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ, ਸਿਟੀ, ਜ਼ਿਲ੍ਹਾ ਜਿਹੜਾ ਦੋਸਤੋ ਤਰਨਤਾਰਨ ਸਾਹਿਬ, ਖਾਸ ਤਰਨਤਾਰਨ ਸਾਹਿਬ ਤੁਸੀਂ ਵਿਜ਼ਿਟ ਕਰਨੀ ਹੈਗੀ ਆ। ਪੂਰਾ ਐਡਰੈਸ, ਪੂਰਾ ਪ੍ਰੋਪਰ ਜਿਹੜਾ ਦੋਸਤੋ ਐਡਰੈਸ ਤੁਹਾਨੂੰ ਆਪਾਂ ਕਨਫਰਮ ਕਰਾ ਦਾਂਗੇ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ। ਤੇ ਅੱਜ ਦੋਸਤੋ ਸੈਕਿੰਡ ਵੀਡੀਓ ਆਪਣੀ ਜਿਹੜੀ ਇਸ ਘਰ ਤੋਂ ਹੈਗੀ ਆ, ਤੇ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਠੀਕ ਹੈ ਜੀ। ਦੋਨੋਂ ਜਿਹੜੀਆਂ ਦੋਸਤੋ ਜਰਸੀ ਦੇ ਵਿੱਚ ਨੇ, ਠੀਕ ਹੈ, ਤੇ ਬਰੀਡ ਵਾਈਜ਼ ਦੋਨੋਂ ਜਰਸੀ ਦੇ ਵਿੱਚ ਨੇ ਤੇ ਸੂਈਆਂ ਸਵਾਈਆਂ ਨੇ, ਠੀਕ ਹੈ ਜੀ। ਇੱਕ ਵਹਿੜ ਜਿਹੜੀ ਹੈਗੀ ਹੈ ਦੋਸਤੋ ਲਾਲ ਜਰਸੀ ਦੇ ਵਿੱਚ ਆ, ਇਹ ਵੱਡੇ ਕੱਦ ਬੁੱਤ ਦੇ ਵਿੱਚ ਆ ਤੇ ਇਹ ਮੈਨੂੰ ਲੱਗਦਾ ਵੀ ਦਿਨ ਹਜੇ ਕੱਚੀ ਆ, ਦਿਨ ਹਜੇ ਲੈ ਜਾਏਗੀ। ਇੱਕ ਬਿਲਕੁਲ ਤਾਜ਼ੀ ਸੂਈ ਵਹਿੜ ਹੈਗੀ ਹੈ, ਬਲੈਕ ਆ, ਠੀਕ ਆ। ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ। ਤੇ ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਜਿਹੜਾ ਅਕਾਊਂਟ ਕਰ ਸਕਦੇ ਹੋ, ਠੀਕ ਹੈ ਜੀ। ਸਾਢੇ ਚਾਰ ਵਜੇ ਦਾ ਜਿਹੜਾ ਦੋਸਤੋ ਸ਼ਾਮ ਦਾ ਸਮਾਂ ਹੈਗਾ। ਤੇ ਚਵਾਈ ਆਪਾਂ ਤੁਹਾਨੂੰ ਦੋਸਤੋ ਜਿਹੜੀ ਹੁਣ ਇਹ ਵੈੜ ਬਿਲਕੁਲ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹਦੀ ਚਵਾਈ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਵੇਖਣ 'ਚ ਮਿਲੇਗੀ। ਤੇ ਗੱਲਬਾਤ ਦੇ ਲਈ ਆਪਾਂ ਚੱਲਦੇ ਹਾਂ ਵੀਰ ਦੇ ਕੋਲ, ਪੁੱਛ ਲੈਂਦੇ ਕੀ ਡਿਟੇਲ ਹੈਗੀ ਆ ਇਹਨਾਂ ਐਨੀਮਲਸ ਦੀ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ। ਤੇ ਇੱਕ ਵੀਰ ਜੀ ਆਪਣੇ ਨਵੇਂ ਭੈਣ ਭਰਾ ਆਪਣਾ ਉਹਨਾਂ ਨੂੰ ਜ਼ਰੂਰ ਆਪਣਾ ਨਾਮ ਵੀ ਜ਼ਰੂਰ ਦੱਸ ਦਿਓ ਜੀ।
ਵੀਰ ਜੀ ਮੇਰਾ ਨਾਮ ਗੁਰਜੰਟ ਸਿੰਘ ਆ, ਤਰਨਤਾਰਨ ਸ਼ਹਿਰ ਤੋਂ ਆ ਜੀ।
ਹਾਂਜੀ, ਠੀਕ ਆ। ਤੇ ਗੁਰਜੰਟ
ਐਫ ਸੀ ਆਈ ਗੋਦਾਮ ਦੇ ਬਿਲਕੁਲ ਲਾਗੇ, ਸ਼ਨੀ ਮੰਦਿਰ ਲਾਗੇ ਜੀ।
ਜਿਹੜੇ ਬਿਲਕੁਲ ਆ ਗੋਦਾਮ ਐਫ ਸੀ ਆਈ ਤੇ ਆ ਗਏ ਆ, ਠੀਕ ਆ ਜੀ।
ਹਾਂਜੀ
ਤੇ ਸ਼ਨੀ ਮੰਦਿਰ ਬਿਲਕੁਲ ਕੋਲ ਆ, ਠੀਕ ਆ।
ਹਾਂਜੀ ਹਾਂਜੀ
ਤੇ ਵੀਰ ਦਾ ਨਾਮ ਜਿਹੜਾ ਦੋਸਤੋ ਗੁਰਜੰਟ ਸਿੰਘ ਆ, ਠੀਕ ਆ ਜੀ। ਤੇ ਵਹਿੜਾਂ ਤਕਰੀਬਨ ਦੋ ਆਪਾਂ ਪਹਿਲਾਂ ਸੇਲ ਬਾਈ ਜੀ ਕੀਤੀਆਂ ਸੀ ਹਨਾ ਉਹ, ਤੇ ਚੰਗੇ ਰਿਕਾਰਡ ਰਹੇ, ਅੱਗੇ ਜਿੱਥੇ ਵੀ ਗਈਆਂ ਨੇ ਵਧੀਆ ਦੁੱਧ ਦੇ ਰਹੀਆਂ,
ਹਾਂਜੀ ਹਾਂਜੀ ਭਾਜੀ ਚੰਗੇ ਵਧੀਆ, ਤਿੰਨ ਤਿੰਨ ਚਾਰ ਚਾਰ ਕਿਲੋ ਵੱਧ ਹੀ ਨਿਕਲਿਆ ਉਹਨਾਂ।
ਜਿੰਨਾ ਦੱਸਿਆ ਸੀ ਉਸ ਤੋਂ ਵੱਧ ਹੀ ਗਿਆ, ਠੀਕ ਆ।
ਹਾਂਜੀ ਹਾਂਜੀ
ਨਾਲੇ ਉਹ ਤੋਂ ਬਾਈ ਸੂਈਆਂ ਵੀ ਤਾਜ਼ੀਆਂ ਹੀ ਸੀਗੀਆਂ, ਠੀਕ ਆ।
ਸੂਈਆਂ ਵੀ ਤਾਜ਼ੀਆਂ ਜੀ।
ਬਾਕੀ ਪੀਕ ਤੇ ਹੁਣ ਚੱਲਣ ਡਈਆਂ ਹੋਣੀਆਂ, ਦੁੱਧ ਵਧੀਆ ਚਾਰ ਲੀਟਰ ਵਧੀਆ ਨੇ, ਠੀਕ ਆ।
ਹਾਂਜੀ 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 ਹਾਂਜੀ
ਤੇ ਗੁਰਜੰਟ ਵੀਰੇ ਅੱਜ ਦੋ ਵਹਿੜਾਂ ਨੇ, ਇਹ ਵੀ ਜਰਸੀ ਚ ਆ ਗਈ ਲਾਲ ਵੀ, ਤੇ ਇੱਕ ਜਿਹੜੀ ਇਹ ਬਲੈਕ ਇਹ ਸੂਈ ਹੈ, ਇਹ ਵੀ ਜਰਸੀ ਆ ਗਈ ਹੈ ਥੋੜੀ ਅੰਗ ਦੇ ਵਿੱਚ ਹਨਾ।
ਹਾਂਜੀ ਹਾਂਜੀ ਭਾਜੀ ਇਹੀ ਆ। ਹਾਂਜੀ ਹਾਂਜੀ ਹਾਂਜੀ।
ਤੇ ਵੀਰ ਕਰੀਏ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਜਿਹੜੀ ਬਲੈਕ ਜਰਸੀ ਆਪਣੀ ਬਿਲਕੁਲ ਸਾਹਮਣੇ ਦਿਸ ਰਹੀ ਹੈ। ਕੀ ਡਿਟੇਲ ਹੈ ਵੀਰ ਇਸ ਦੀ?
ਇਹ ਭਾਜੀ ਪਹਿਲਾ ਸੂਆ ਜੀ ਵੱਛੀ, ਦੋ ਦੰਦ ਵੱਛੀ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਤੇ ਦੁੱਧ ਤਕਰੀਬਨ ਇਹਦੇ ਥੱਲੇ ਸੋਲਾਂ ਸਤਾਰਾਂ ਲੀਟਰ ਆ, ਪੰਦਰਾਂ ਦੀ ਆਪਣੀ ਗਰੰਟੀ ਆ।
ਠੀਕ ਹੈ ਜੀ।
ਹਾਂਜੀ,
ਮਤਲਬ ਕਿ ਪੰਦਰਾਂ ਲੀਟਰ ਹੁਣ ਕੋਈ ਵੀ ਭੈਣ ਭਰਾ ਹੋਵੇ ਦੋ ਟਾਈਮ ਚੋਲੇ ਅੱਜ।
ਚੋਲੇ।
ਤੇ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸਮਾਂ ਦਸ ਦਿਨ ਹੋਏ ਜੀ ਵਿੱਚ ਸੂਈ ਨੂੰ।
ਦਸ ਦਿਨ।
ਹਾਂਜੀ
ਤੇ ਮਗਰ ਵੀ ਬਾਈ ਮੈਂ ਜਿੱਦਾਂ ਦੇਖ ਰਿਹਾ ਸੀ, ਮਗਰ ਵੀ ਵੱਛੀ ਬਿਲਕੁਲ ਇਨ ਬਿਨ ਇਸੇ ਤਰ੍ਹਾਂ ਦੀ ਜਰਸੀ ਦੀ ਹੈ ਵੱਛੀ ਹੈ ਨਾ ਨੀਚੇ, ਠੀਕ ਆ।
ਹਾਂਜੀ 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 ਵੱਛੀ ਭਾਜੀ।
ਤੇ ਦਸ ਕੁ ਦਿਨ ਦਾ ਸਮਾਂ ਹੋ ਗਿਆ ਨਾ ਜੀ, ਤੇ ਪੰਦਰਾਂ ਪਲੱਸ ਹੀ ਹੁਣ ਚੱਲਣ ਡਈ ਆ, ਠੀਕ ਆ।
ਹਾਂਜੀ ਹਾਂਜੀ
ਬਾਕੀ ਥਣ ਥੁਣ ਦੀ ਜਿਹੜੀ ਸ਼ੇਪ ਆ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ ਚੰਗਾ ਜੀ, ਬਿਲਕੁਲ ਨੋਕ ਵਾਲਾ ਚੰਗਾ ਥਣ ਆ, ਠੀਕ ਆ ਜੀ। ਲੰਬਾਈ ਥਣ ਦੀ ਜਿਹੜੀ ਆ ਦੋਸਤੋ ਬਿਲਕੁਲ ਮੁੱਠੀ ਵਿੱਚ ਆਉਣ ਵਾਲੀ ਆ, ਤੇ ਹਰ ਪਾਸਿਓਂ ਤੁਹਾਨੂੰ ਆਪਾਂ ਦਿਖਾ ਦੇਣੀ ਹੈ ਚੰਗੀ ਤਸੱਲੀ ਦੇ ਨਾਲ। ਤੇ ਬਿਲਕੁਲ ਬਰੀਡ ਦੇ ਵਿੱਚ ਆ, ਪੂਛ ਵੀ ਜਿਹੜੀ ਦੋਸਤੋ ਬਿਲਕੁਲ ਵੇਖੋਗੇ ਤੁਸੀਂ ਖੁੱਚਾਂ ਤੋਂ ਉੱਪਰਲੇ ਪਾਸੇ ਰਹਿ ਜਾਂਦੀ ਹੈ, ਬਿਲਕੁਲ ਬਰਾਬਰ ਸਟੇਟ। ਤੇ ਆਹ ਜਿਹੜੇ ਥਣ ਹੈਗੇ ਉਲਟ ਬਹਿਣੀ ਵਾਲੇ ਪਾਸੇ ਤੋਂ ਤੇ ਬਹਿਣੀ ਵਾਲੇ ਪਾਸੇ ਤੋਂ ਥਣਾਂ ਦੀ ਜਿਹੜੀ ਆ ਸ਼ੇਪ ਤੁਸੀਂ ਦੇਖ ਲਓ, ਠੀਕ ਹੈ ਜੀ।
ਤੇ ਚੁਬਾਈ ਵੀਰ ਗੁਰਜੰਟ ਇੱਕ ਨੰਬਰ ਲੱਗੀ ਇਹਨੂੰ ਸਾਰੀ?
ਹਾਂਜੀ ਹਾਂਜੀ ਭਾਜੀ, ਬਹੁਤ ਪੋਲੀ ਚੋਣ ਚ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਇਹਨੂੰ ਵੀ ਖੋਲ ਕੇ ਤੋਰੀਏ।
ਖੋਲ ਪੁੱਤ ਪਾਸੇ ਜੋ।
ਵੈੜ ਜਿਹੜੀ ਹੈ ਦੋਸਤੋ ਕੱਦ ਕਾਠੀ ਸੋਹਣਾ ਹੈਗਾ ਵੈੜ ਦਾ, ਤੇ ਬਿਲਕੁਲ ਚੰਗੀ ਪਿੱਠ ਪੁੱਠੇ ਦਾ ਤੁਸੀਂ ਵੇਖੋਗੇ ਰਾਜੀ ਵੈੜ ਆ ਤੇ ਬਲੈਕ ਆ, ਠੀਕ ਹੈ ਜੀ। ਬਲੈਕ ਜਰਸੀ ਆਪਾਂ ਕਹਿ ਸਕਦੇ ਇਹਨੂੰ। ਹਵਾਨੇ ਦੀ ਜਿਹੜੀ ਬਣਤਰ ਦੋਸਤੋ ਟਾਇਰ ਹਵਾਨੇ ਦੀ ਆ, ਤੇ ਦੁੱਧ ਜਿਹੜਾ ਬਿਲਕੁਲ ਪੰਦਰਾਂ ਲੀਟਰ ਸੋਲਾਂ ਲੀਟਰ ਜਿਹੜੀ ਹੁਣ ਮੌਕੇ ਦੀ ਚਵਾਈ ਆ। ਆਹ ਲਓ ਜੀ, ਕਰੋ ਕੱਦ ਕੁੱਦ ਚੈੱਕ। ਹਾਂਜੀ ਹਾਂਜੀ,
ਦੰਦ ਵਿਖਾ ਦਈਏ ਭਾਜੀ।
ਆਹ ਦੰਦ ਦਿਖਾ ਦਈਏ ਜੀ, ਕੋਈ ਗੱਲ ਨਹੀਂ। ਦੋਂਦੀ ਦੋਂਦੀ ਹੈ ਨਾ ਜੀ?
ਹਾਂਜੀ ਹਾਂਜੀ ਭਾਜੀ।
ਦੋਂਦੀ ਆ ਬੱਚੀ ਹੈ, ਠੀਕ ਆ। ਲਓ ਵੀ ਦੋਸਤੋ, ਇਹ ਵੀ ਸ਼ੋਰ ਹੋ ਗਿਆ ਵੀ ਦੋਂਦੀ ਆ ਤੇ ਸੂਆ ਪਹਿਲਣ ਵੈੜੀ ਸੂਈ ਆ, ਠੀਕ ਆ ਜੀ। ਤੇ ਚਾਹਵਾਨ ਤੁਸੀਂ ਜਿਹੜੇ ਵੀਰ ਜ਼ਰੂਰ ਹੱਥ ਪਾ ਲਿਓ, ਚੰਗੀ ਵੈੜ ਆ, ਟਾਇਟ ਲੇਵੇ ਦੀ ਆ। ਦੁੱਧ ਤੁਸੀਂ ਆਪਣੀ ਸੇਵਾ ਕਰਕੇ ਭਾਵੇਂ ਪੰਦਰਾਂ ਤੋਂ ਪਲੱਸ ਚਵਾਈ ਕਰ ਲਿਓ। ਤੇ ਬੈਕ ਸਾਈਡ ਤੋਂ ਤੁਸੀਂ ਥਣਾਂ ਦੀ ਜਿਹੜੀ ਹੈਗੀ ਸ਼ੇਪ ਹਵਾਨੇ ਦੀ ਉਹ ਜ਼ਰੂਰ ਦੇਖੋ। ਆ ਕਰੋ ਚੈੱਕ ਜੀ, ਠੀਕ ਆ। ਪੂਰੀ ਸਫਾਈ ਆ, ਜਿੰਨੀ ਦੋਸਤੋ ਉੱਪਰੋਂ ਸਫਾਈ ਆ, ਹਵਾਨੇ ਵਾਲੇ ਪਾਸਿਓਂ ਥਣਾਂ ਦੀ ਵੀ ਜਿਹੜੀ ਪੂਰੀ ਸਫਾਈ ਆ ਵੈੜ ਦੀ। ਤੇ ਵੀਰ ਗੁਰਜੰਟ ਕੀ ਲੈ ਦੇ ਕਰਦੇ, ਮੁੱਲ ਕਿੰਨਾ ਕੀਤਾ ਇਹਦਾ?
ਮੁੱਲ ਭਾਜੀ ਸੰਤਾਲੀ ਹਜ਼ਾਰ ਕਰਦੇ ਜੀ।
ਅੱਛਾ ਜੀ,
ਹਾਂਜੀ, ਵਿੱਚੋਂ ਤਿੰਨ ਹਜ਼ਾਰ ਰੁਪਇਆ ਲੈਸ ਹੋਈ।
ਸੰਤਾਲੀ ਦੇ ਵਿੱਚੋਂ ਵੀ ਖੁੱਲੀ ਲੈਸ ਤਿੰਨ ਹਜ਼ਾਰ ਹੋ ਗਈ ਤੇ ਸੰਤੱਤਰ ਰਹਿ ਗਿਆ ਚੁਤਾਲੀ ਹਜ਼ਾਰ।
ਹਾਂਜੀ ਹਾਂਜੀ, ਚੁਤਾਲੀ ਹਜ਼ਾਰ।
ਚੁਤਾਲੀ ਹਜ਼ਾਰ ਦੇ ਵਿੱਚੋਂ ਵੀ ਥੋੜ੍ਹਾ ਬਹੁਤਾ ਕੋਈ ਮੌਕੇ ਦਾ ਕੋਈ ਰੱਸਾ ਚੜੀ ਹੋ ਜਾਊਗੀ।
ਹਾਂਜੀ, ਕੋਈ ਗੱਲ ਨਹੀਂ, ਵੀਰ ਭਰਾ ਦਾ ਕਿਸੇ ਦਾ ਮਾਣ ਕਰਾਂਗੇ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਵੈੜ ਜਿਹੜੀ ਦੋਸਤੋ ਚੰਗੀ ਓਵਰਆਲ ਜਿੰਨੀ ਵੈੜ ਆਪਾਂ ਤੁਹਾਨੂੰ ਦਿਖਾਈ ਆ ਬਹੁਤ ਖੂਬਸੂਰਤ ਆ, ਤੇ ਚਵਾਈ ਆਪਾਂ ਤੁਹਾਨੂੰ ਦਿਖਾਵਾਂਗੇ ਇਸੇ ਵੀਡੀਓ ਦੇ ਵਿੱਚ, ਤੇ ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕਰ ਦੇਗੇ। ਅਗਲੇ ਬੰਨੇ ਵੀਰ ਗੁਰਜੰਟ ਜਿਹੜੀ ਅਗਲੀ ਵੈੜ ਆ ਇਹਦੀ ਵੀ ਡਿਟੇਲ ਪੂਰੀ ਦੇ ਦਈਏ ਜੀ।
ਹਾਂਜੀ
ਇਹ ਵੀ ਜਰਸੀ ਅੰਗ ਦੇ ਵਿੱਚ ਹੈ ਨਾ ਜੀ।
ਹਾਂਜੀ ਭਾਜੀ, ਇਹ ਦੂਜਾ ਸੂਆ ਸੋਹਣਾ ਜੀ, ਬਹੁਤ ਵੱਡੀ।
ਕੱਦ ਕੱਦ ਕਾਠੀ ਬਹੁਤ ਵੱਡਾ ਬਾਈ, ਠੀਕ ਆ। ਤੇ ਜਿਵੇਂ ਦਾ ਦੋਸਤੋ ਫਾਰਮ ਵਾਲੀਆਂ ਐਚ ਐਫ ਵਹਿੜਾਂ ਹੁੰਦੀਆਂ ਵੀ ਉਹੋ ਜਿਹਾ ਕੱਦ ਕਾਠ ਹੈਗਾ, ਠੀਕ ਆ ਜੀ। ਤੇ ਤੁਸੀਂ ਬਾਕੀ ਜਿਹੜੀ ਕ੍ਰੋਸ ਬਰੀਡ ਦੇ ਵਿੱਚ ਕਹਿ ਸਕਦੇ ਹੋ, ਜਰਸੀ ਦਾ ਕੋਈ ਸਾਹੀਵਾਲ ਦਾ ਜਿਹੜਾ ਕ੍ਰੋਸ ਅੰਗ ਹੋਵੇਗਾ, ਠੀਕ ਹੈ ਜੀ। ਤੇ ਲਾਲ ਵਹਿੜ ਹਵਾਨੇ ਤੋਂ ਥਣਾਂ ਤੋਂ ਤੁਸੀਂ ਤੁਸੀਂ ਜਿਹੜੀ ਆ ਬਹਿਣੀ ਵਾਲੇ ਪਾਸੇ ਤੋਂ ਵੀ ਜ਼ਰੂਰ ਦੇਖੋ, ਠੀਕ ਆ ਜੀ। ਆਹ ਜਿਹੜੀ ਥਣ ਹਵਾਨੇ ਦੀ ਜੇ, ਠੀਕ ਆ। ਤੇ ਬਾਕੀ ਭਾਈ ਚਿੱਪਣ ਚੁੱਪਣ ਤੇਪਾ ਵਧੀਆ, ਠੀਕ ਆ।
ਬਿਲਕੁਲ ਬਿਲਕੁਲ ਓਕੇ ਭਾਜੀ। ਹਾਂਜੀ,
ਆਹ ਲਓ ਵੀ, ਓਵਰਆਲ ਵੈੜ ਬਹੁਤ ਵਧੀਆ। ਤੇ ਵੀਰ ਗੁਰਜੰਟ ਦਿਨ ਕਿੰਨੇ ਕੁ ਸੂਣ ਚ ਪਏ ਆ ਜੀ?
ਇਹ ਭਾਜੀ ਸਤਾਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਸਤਾਰਾਂ ਫਰਵਰੀ ਨੂੰ ਜੀ, ਠੀਕ ਆ।
ਹਾਂਜੀ,
ਅੱਜ ਤੇਰਾਂ ਹੋ ਗਈ ਹੈ ਜੀ, ਰਹਿ ਗਏ ਚਾਰ ਕੁ ਦਿਨ ਹੈ ਨਾ।
ਅੱਜ ਤੇਰਾਂ ਜੀ, ਚਾਰ ਕੁ ਦਿਨ। ਹਾਂਜੀ, ਮਤਲਬ ਦੋ ਤਿੰਨ ਦਿਨ ਉੱਪਰ ਲੈ ਜਾਊ, ਢਿੱਲਾਂ ਬਹੁਤ ਪਈਆਂ।
ਹੂੰ ਮੈਂ ਵੇਖ ਰਿਹਾ ਵੀ ਜਿਹੋ ਜਿਹੀ ਵੱਡੀ ਵਹਿੜ ਆ, ਹਵਾਨਾ ਵੀ ਤਕਰੀਬਨ ਇਹਨੂੰ ਕਾਫੀ ਵੱਡਾ ਖੁੱਲ੍ਹਾ ਬਣਾਉਣਾ ਪੈਣਾ ਵੀ।
ਹਾਂਜੀ ਹਾਂਜੀ,
ਫਿਰ ਬਾਈ ਕੋਈ ਅੱਗੋਂ ਆਪਾਂ ਨੂੰ ਘਰ ਵਾਲਿਆਂ ਜਿੱਥੋਂ ਆਪਾਂ ਲਈਏ ਕੋਈ ਦੱਸਿਆ ਕੁਛ ਵੀ ਕਿੰਨੀ ਮਿਲਕਿੰਗ ਕਰਵਾਉਂਦੇ ਰਹੇ?
ਚੌਵੀ ਪੱਚੀ ਲੀਟਰ ਦੀ ਮਤਲਬ ਉਹਨਾਂ ਨੇ ਗਰੰਟੀ ਦਿੱਤੀ ਆਪਾਂ ਨੂੰ, ਆਂਦੇ ਪਏ ਤੀਹ ਲੀਟਰ ਦੇ ਲਾਗੇ ਬੰਨੇ ਜਾਊਗੀ।
ਠੀਕ ਹੈ। ਹੂੰ ਤੀਹ ਲੀਟਰ ਮਤਲਬ ਕਰਕੇ ਦੇ ਸਕਦੀ ਹੈ।
ਹਾਂਜੀ, ਦੇਣਾ ਚਾਹੀਦਾ ਭਾਜੀ, ਵੈੜ ਬਹੁਤ ਵੱਡੀ ਆ।
ਵੀ ਦੇਣਾ ਵੀ ਚਾਹੀਦਾ ਇਹਨੂੰ। ਕਿਉਂ ਵਹਿੜ ਘੱਟੋ ਘੱਟ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਜਿਹੋ ਜਿਹੀਆਂ ਆਪਾਂ ਐਚ ਐਫ ਵਹਿੜਾਂ ਦੇਖੀਆਂ ਨਾ, ਤੇ ਉਸ ਅੰਗ ਦੇ ਵਿੱਚ ਆ। ਬਾਕੀ ਇਹ ਜਰਸੀ ਤੇ ਸਾਹੀਵਾਲ ਦਾ ਕਰੋਸ ਆ ਗਿਆ, ਤੇ ਵਹਿੜ ਇਹਨਾਂ ਵੀ ਅਠਾਰਾਂ ਵੀਹ ਵੀ ਕੱਢਦੇ ਤੇ ਧੰਨ ਧੰਨ ਵਾਲੀ ਗੱਲ ਆ, ਪਰ ਜੇ ਉੱਤੇ ਚੱਲੇ ਤਾਂ ਫਿਰ ਇਹ ਹੈ ਨਾ ਵੀ ਇਹ ਵੀ ਕਸੂਰਵਾਰ ਜੇ ਉੱਤੇ ਨਾ ਗਈ ਤੇ।
ਨਹੀਂ ਭਾਜੀ, ਗਰੰਟੀ ਦਿੱਤੀ ਭਾਜੀ ਘਰ ਵਾਲਿਆਂ ਨੇ ਪੱਚੀ ਤੋਂ ਤਾਂ ਦੀ।
ਹਾਂਜੀ ਬਿਲਕੁਲ।
ਹਾਂਜੀ
ਵਹਿੜ ਜਿਹੜੀ ਦੋਸਤੋ ਮੈਂ ਤੁਹਾਨੂੰ ਇੱਕ ਵਾਰੀ ਨਾ ਖੋਲ ਕੇ ਬਾਹਰ ਚੰਗੀ ਤਰ੍ਹਾਂ ਦਿਖਾਵਾਂਗੇ, ਬਾਈ ਗੁਰਜੰਟ ਨੂੰ ਕਵਾਂਗੇ ਤੋਰਾ ਫੇਰਾ ਕਰਕੇ ਦਿਖਾਵਾਂਗੇ, ਕਿਉਂਕਿ ਬੱਝੇ ਹੋਏ ਪਸ਼ੂ ਦਾ ਤੇ ਜਗ੍ਹਾ ਥੋੜ੍ਹੀ ਥੋੜ੍ਹਾ ਕਰਕੇ ਅੰਦਰ ਥੋੜ੍ਹਾ ਪਤਾ ਨਹੀਂ ਲੱਗਦਾ ਹੈਗਾ। ਬਾਕੀ ਆਹ ਕੱਦ ਕਾਠ ਵੇਖੋ ਤੁਸੀਂ, ਹਵਾਨਾ ਮੈਂ ਇੰਨੀ ਦੂਰੀ ਤੋਂ ਤੁਹਾਨੂੰ ਦਿਖਾ ਰਿਹਾ, ਠੀਕ ਹੈ ਜੀ। ਤੇ ਆਹ ਵੇਖੋ ਬਾਈ, ਢੇਲਾਂ ਢੁਲਾਂ ਮਾੜਾ ਕਰਾਇਓ ਚੈੱਕ, ਵੀਰਾਂ ਨੂੰ ਦਿਖਾਈਏ ਮਾੜਾ ਜਿਹਾ। ਹਵਾਨਾ ਜਿਹੜਾ ਦੋਸਤੋ ਤਕਰੀਬਨ ਵੈੜ ਤੋਂ ਲੈ ਕੇ ਨਹੀਂ ਤੁਰਿਆ ਜਾਣਾਗਾ। ਤੇ ਆਹ ਦੇਖੋ ਜੀ, ਆਹ ਵੇਖੋ, ਠੀਕ ਆ। ਡਰਦੀ ਆ ਥੋੜ੍ਹਾ ਜਿਹਾ ਆਪਣੇ ਤੋਂ, ਤਾਂ ਕਰਕੇ ਕਰ ਜਾਂਦਾ ਜਦੋਂ ਕੋਈ ਪਸ਼ੂ ਉੱਪਰ ਆਪਾਂ ਕੋਲੇ ਜਾਂਦੇ ਹਾਂ, ਠੀਕ ਆ। ਤੇ ਤੋਰੀਏ ਵੀਰ ਇਹਨੂੰ ਵੀ ਆਪਾਂ।
ਹਾਂਜੀ
ਲੈ ਵੀ ਦੋਸਤੋ ਕਰੋ ਚੈੱਕ, ਠੀਕ ਆ। ਦਿਨ ਹਜੇ ਪਏ ਆ ਤਕਰੀਬਨ, ਹਜੇ ਸੂੰਦੀ ਨਹੀਂ ਗੀ, ਜਿਸ ਹਿਸਾਬ ਨਾਲ ਆਰਡਰ ਤਿਆਰ ਕਰਦੀ ਪਈ ਆ। ਹਵਾਨਾ ਕਾਫੀ ਖੁੱਲ੍ਹਾ ਬਣਾ ਕੇ ਤਿਆਰ ਕਰੂਗੀ। ਵੱਡੀ ਵਹਿੜ ਆ, ਠੀਕ ਆ ਜੀ, ਕਿਉਂਕਿ ਕੱਦ ਕਾਠ ਦੇ ਵਿੱਚ ਵੀ ਵੱਡੀ ਆ ਤੇ ਹਵਾਨੇ ਵਾਲੇ ਪਾਸਿਓਂ ਵੀ ਆਪਾਂ ਵੇਖੀਏ ਤੇ ਬਣਾ ਥਣਾ ਕਾਫੀ ਬਣਾ ਕੇ ਤਿਆਰ ਕਰਨਾ। ਆਹ ਕਰੋ ਚੈੱਕ ਜੀ, ਐਨੂੰ ਘੁਮਾ ਕੇ ਵੀਰ ਜੀ ਇੱਥੇ ਖਿਲਾਰ ਲਿਓ ਜੀ। ਆਹ ਲਓ ਭਰਾਵੋ, ਹਾਂ ਤੋਰੀਏ ਵੀਰ ਜੀ,
ਜਾ ਦਾਦੀ ਨੂੰ ਆਵਾਜ਼ ਮਾਰ ਕੇ ਨਹੀਂ
ਆਹ ਲਓ ਭਰਾਵੋ, ਠੀਕ ਆ। ਤੇ ਠੀਕ ਆ, ਵੈੜ ਵੱਡੇ ਕੱਦ ਬੁੱਤ ਵਿੱਚ ਆ ਜਿਹੜੀ ਦੋਸਤੋ ਤੁਸੀਂ ਸੰਪਰਕ ਕਰ ਲਿਓ, ਠੀਕ ਆ ਜੀ। ਖਰੀਦ ਤੁਸੀਂ ਕਿੱਥੋਂ ਤੱਕ ਕਰਨੀ ਚਾਹੁੰਦੇ ਹੋ, ਵੀਰ ਗੁਰਜੰਟ ਨਾਲ ਗੱਲ ਕਰ ਲਿਓ। ਤੇ ਮੁੱਲ ਵੀਰੇ ਕਿੰਨਾ ਭਾਅ ਪੜਦਾ ਇਹਦਾ ਫਿਰ?
ਮੁੱਲ ਤੇ ਜੀ ਕਰਦਾ ਜੀ ਸੱਤਰ ਕਰ ਲਗੇ, ਪਰ ਉਹਨਾਂ ਕਰਨਾ ਨਹੀਂ ਆਪਾਂ।
ਅੱਛਾ ਜੀ, ਹਾਂਜੀ, ਨਹੀਂ ਨਹੀਂ ਆਪਾਂ ਕੋਈ ਜਾਇਜ਼ ਜੇ ਆਪਾਂ ਨੂੰ ਜਿਹੜੇ ਭਾਅ ਭਾਅ ਪੜਦੇ ਨਾ ਜੀ, ਆਪਾਂ ਆਪਦਾ ਰੱਖ ਕੇ ਜੀ ਉਹਨਾਂ ਦੇ ਦਈਏ।
ਹਾਂਜੀ, ਮੁੱਲ ਬਾਹਠ ਹਜ਼ਾਰ ਰੁਪਇਆ ਜੀ, ਚਾਰ ਹਜ਼ਾਰ ਰੁਪਇਆ ਲੈਸ ਕਰ ਦਾਂਗੇ।
ਹਾਂਜੀ, ਚਾਰ ਹਜ਼ਾਰ, ਬਾਹਠ ਹਜ਼ਾਰ ਦੇ ਵਿੱਚੋਂ ਜੀ ਅਠਵੰਜਾ ਦੀ ਲਾਸਟ, ਠੀਕ ਹੈ ਜੀ।
ਹਾਂਜੀ, ਅਠਵੰਜਾ ਹਜ਼ਾਰ।
ਅਠਵੰਜਾ ਹਜ਼ਾਰ ਦੀ ਜਿਹੜੀ ਦੋਸਤੋ ਵੈੜ ਵੱਡੀ ਆ, ਅਠਵੰਜਾ ਹਜ਼ਾਰ ਦੀ ਵੀਰਾਂ ਦਾ ਵੀ ਲੈ ਦੇ ਹਾਂ ਨਾ ਹੈ, ਠੀਕ ਹੈ। ਬਾਹਠ ਹਜ਼ਾਰ ਮੁੱਲ ਆ, ਠੀਕ ਆ। ਤੇ ਤੁਸੀਂ ਬਾਕੀ ਆਪਣਾ ਜਿਹੜਾ ਤਿੱਪਣ ਦੀ ਜਿਹੜੀ ਜ਼ਿੰਮੇਵਾਰੀ ਆਪਣਾ ਹੱਕ ਸਮਝ ਕੇ, ਠੀਕ ਹੈ ਜੀ, ਜ਼ਰੂਰ ਪੂਰੀ ਕਰ ਲਿਓ। ਤੇ
ਬਾਕੀ ਜਿਹੜਾ ਬਾਕੀ ਜਿਹੜਾ ਵੀਰ ਭਰਾ ਦੂਰੋਂ ਆਊਗਾ ਉਹਦਾ ਮਾਨਤਾਨ ਹੋਰ ਕਰਾਂਗੇ ਜੀ।
ਹਾਂਜੀ ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ
ਕੋਈ ਆਵਾਜਾਈ ਟਰਾਂਸਪੋਰਟ ਦਾ ਵੇਖ ਲੈਣਾ ਤੁਸੀਂ ਜਿਵੇਂ ਹੋਊਗਾ, ਹੈ ਨਾ, ਠੀਕ ਹੈ।
ਹਾਂਜੀ ਹਾਂਜੀ ਬਿਲਕੁਲ।
ਤੇ ਬਾਕੀ ਜਿਹੜਾ ਦੋਸਤੋ ਦਿਨ ਹਜੇ ਲੈ ਜਾਣੇ, ਮੈਂ ਮੋਟੇ ਜਿਹੇ ਤੌਰ 'ਤੇ ਕਹਿ ਦਿੰਦਾ, ਕਿਉਂਕਿ ਢਿੱਲਾਂ ਢੁੱਲਾਂ ਤੇ ਹਵਾਨੇ ਦੀ ਢਿੱਲ ਬਹੁਤ ਜ਼ਿਆਦਾ ਦੱਸਦੀ ਪਈ ਹੈ ਵੀ ਕਾਫੀ ਦਿਨ ਹਜੇ ਲੈ ਜਾਊਗੀ, ਘੱਟੋ ਘੱਟ ਵੀ ਕੋਈ ਅੱਠ ਦਸ ਦਿਨ ਬਾਈ ਮੰਨੀ ਹੈ, ਹਨਾ, ਠੀਕ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਚੁਆਈ ਵੀਰ ਆਪਾਂ ਇਸ ਬੈਡ ਦੀ ਕਰਕੇ ਦਿਖਾਈਏ ਵੀਰਾਂ ਨੂੰ, ਹੈਂ।
ਹਾਂਜੀ ਹਾਂਜੀ
ਠੀਕ ਆ ਦੋਸਤੋ, ਬਿਲਕੁਲ ਜਰਸੀ ਵੱਛੀ ਜਿਹੜੀ ਹੈਗੀ ਆ ਤੁਸੀਂ ਨਾਲ ਦੇਖ ਸਕਦੇ ਹੋ, ਬੱਚਾ ਛੱਡਤਾ। ਪ੍ਰੋਪਰ ਥਣਾਂ ਦੀ ਆਪਾਂ ਤੁਹਾਨੂੰ ਚੈੱਕ ਪਾਸ ਕਰਾ ਦੇਣੀ ਆ, ਠੀਕ ਹੈ ਜੀ। ਨਾਲੇ ਪੂਰਾ ਦੁੱਧ ਜਿਹੜਾ ਕੰਪਲੀਟ ਆ ਉਹ ਵੀ ਚੁਆਈ ਇਸ ਵੀਡੀਓ ਦੇ ਵਿੱਚ ਵੇਖਣ ਤੇ ਤੁਹਾਨੂੰ ਮਿਲ ਜੇਗੀ।
ਚੋਣ ਤੋਂ ਤਾਂ ਪੂਰੀ ਸੱਟ। ਠੀਕ।
ਪੋਲੀ ਹੈ, ਚਵਾਈ ਵੀ ਚੰਗੀ ਆ
ਬਹੁਤ ਬਹੁਤ ਪੂਰੀ।
ਤੇ ਥਣ ਵੀ ਚੰਗਾ ਮੁੱਠੀ ਲਾ ਵੀ ਕਿਸੇ ਭੈਣ ਨੇ ਵੀ ਗਾਂਹ ਚਵਾਈ 'ਚ ਲਿਜਾ ਕੇ ਕਰਨੀ, ਬਹੁਤ ਸੌਖੇ ਤਰੀਕੇ ਨਾਲ ਚਵਾਈ ਹੋ ਜਾਏਗੀ।
ਹਾਂਜੀ ਹਾਂਜੀ ਹਾਂਜੀ। ਥਣਾਂ ਦਾ ਮਾੜਾ ਡੰਗਰ ਨਹੀਂ ਹੁੰਦਾ ਜੀ। ਆਹ ਵੀਡੀਓ ਦਾ ਸੰਜੋਗ ਮਿਲਿਆ, ਮੈਂ ਕਿਹਾ ਚੱਲ ਹੁਣ ਵੀਰਾਂ ਭਰਾਵਾਂ ਨੂੰ ਤੋਹਫੇ ਕੱਢ ਕੱਢ ਕੇ ਲਿਆ ਕੇ ਦਈਏ।
ਨਹੀਂ ਨਹੀਂ, ਚੰਗੀ ਗੱਲ ਆ ਵੀਰ। ਗੱਲ ਇਹ ਵੀਰੇ ਵੀ ਅੱਗੋਂ ਪੈਸੇ ਖਰਚ ਕਰਨੇ ਆ ਕਿਸੇ ਵੀਰ ਨੇ ਤੇ ਪਸ਼ੂ ਆਪਾਂ ਵੀ ਬਣਦਾ ਥਣ ਦਾ ਬਿਲਕੁਲ ਬਰਾਬਰ ਦੀ ਚੀਜ਼ ਦਈਏ, ਜਿਹੋ ਜਿਹਾ ਪੈਸਾ ਲੈ ਲੈਣਾ ਤੇ ਫਿਰ ਸਵਾਦ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ। ਉਹ ਪਿੱਛੇ ਜਾ।
ਠੀਕ ਹੈ ਜੀ। ਤੇ ਚਵਾਈ ਜਿਹੜੀ ਆ ਦੋਸਤੋ ਕੰਪਲੀਟ ਹੋ ਗਈ ਆ, ਬਾਕੀ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਠੀਕ ਆ। ਤੇ ਸਮਾਂ ਜਿਹੜਾ ਤੁਸੀਂ ਇੱਕ ਵਾਰੀ ਫੇਰ ਜਿਹੜਾ ਨੋਟ ਕਰ ਲਓ ਦੋਸਤੋ, ਸਾਢੇ ਕੁ ਚਾਰ ਵਜੇ ਤੇ ਨੇੜੇ ਤੇੜੇ ਜਿਹੜੀ ਆਪਾਂ ਚਵਾਈ ਕੀਤੀ ਸੀਗੀ। ਤੇ ਬਾਕੀ ਮਾਰਨਿੰਗ ਟਾਈਮ ਤੁਸੀਂ ਜਿਹੜੀ ਚਵਾਈ ਕਰਨੀ ਆਪਣਾ ਫਰਜ਼ ਸਮਝ ਕੇ ਟਾਈਮ ਟੂ ਟਾਈਮ ਭਾਵੇਂ ਦੋ ਟਾਈਮ ਜਿਹੜੀ ਆ ਚਵਾਈ ਘਰ ਵਿਜ਼ਿਟ ਕਰਕੇ ਕਰ ਲਿਓ। ਠੀਕ ਆ। ਤੇ ਪੰਦਰਾਂ ਲੀਟਰ ਤੋਂ ਵੀਰ ਗੁਰਜੰਟ ਨੇ ਕਿਹਾ ਸੀ ਵੀ ਜਿਹੜਾ ਦੁੱਧ ਬਾਹਰ ਹੋਵੇਗਾ ਇਸ ਵੈੜ ਦਾ। ਤੇ ਵੀਰ ਗੁਰਜੰਟ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਜੀ।
ਵੀਰ ਜੀ, ਨੰਬਰ ਹੈਗਾ ਜੀ ਛਿਆਸੀ ਨੜਿਨਵੇਂ ਸਤਾਈ ਉਨਾਨਵੇਂ ਤਰੇਹਠ।
ਹਾਂਜੀ, ਠੀਕ ਹੈ ਜੀ। ਇੱਕ ਵਾਰ ਫਿਰ ਰਿਪੀਟ ਕਰ ਦਈਏ ਵੀਰ।
ਛਿਆਸੀ ਨੜਿਨਵੇਂ ਸਤਾਈ ਉਨਾਨਵੇਂ ਤਰੇਹਠ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਗੁਰਜੰਟ ਸਿੰਘ ਤੇ ਸ਼ਹਿਰ ਖਾਸ ਵਿਜ਼ਿਟ ਤੁਹਾਨੂੰ ਹੈਗੀ ਆ, ਜ਼ਿਲ੍ਹਾ ਵੀ ਹੈਗਾ ਦੋਸਤੋ, ਸ਼ਹਿਰ ਵੀ ਆ ਮੇਨ ਸ਼੍ਰੀ ਤਰਨਤਾਰਨ ਸਾਹਿਬ ਕਰਨੀ ਪਵੇਗੀ। ਠੀਕ ਹੈ ਜੀ। ਤੇ ਬਾਕੀ ਨੰਬਰ ਜਿਹੜੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਵੀਰ ਦਾ ਖਾਸ ਤੌਰ ਤੇ ਐਡਰੈਸ ਪ੍ਰੋਪਰ ਲੈ ਕੇ ਵੀ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ। ਘਰ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਵੀਰ ਗੁਰਜੰਟ।
ਓਕੇ।